ਦੇ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਅਰਜਿੰਦਰ ਜੀ, ਇਹ ਸਾਬਕਾ ਕੌਂਸਲਰ ਨੇ ਅਕਾਲੀ ਦਲ ਦੇ ਬਠਿੰਡਾ ਤੋਂ, ਇਹਨਾਂ ਨੇ ਇੱਕ ਬੜਾ ਵਧੀਆ ਅ, ਸੁਨੇਹਾ ਦਿੱਤਾ ਹੈ, ਅ, ਯਾਨੀ ਗਿਆਰਾਂ ਗਿਆਰਾਂ ਸੌ ਰੁਪਏ ਲੈ ਕੇ ਗਏ, ਗਿਆਰਾਂ ਗਿਆਰਾਂ ਸੌ ਨੋਟਾਂ ਦੀਆਂ ਗੱਥੀਆਂ ਲੈ ਕੇ ਗਏ, ਲੋਕ ਹੈਰਾਨ ਹੋ ਗਏ।
ਹਾਂਜੀ, ਦੇਖੋ, ਮਾਨ ਸਾਹਿਬ ਨੇ ਉਦੋਂ ਵੰਡ ਵੇਲੇ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਵੀ ਸਾਰੀਆਂ ਔਰਤਾਂ ਨੂੰ ਮਤਲਬ ਗਿਆਰਾਂ ਗਿਆਰਾਂ ਸੌ ਰੁਪਏ ਦਾ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਜਾਊ।
ਜੀ
ਫਿਰ ਮਾਨ ਸਾਹਿਬ ਨੇ ਐਲਾਨ ਕਰਤਾ ਸੀ ਵੀ ਹਜ਼ਾਰ ਨਹੀਂ ਦਿੰਦੇ, ਗਿਆਰਾਂ ਸੌ ਦੇਵਾਂਗੇ।
ਹਾਂਜੀ ਹਾਂਜੀ।
ਤੇ ਉਹ ਕੁਛ ਚਿਰ ਵੇਟ ਕਰਕੇ ਹੁਣ ਇਹ ਕਾਉਂਸਲਰ ਨੇ ਉਹ ਮਾਨ ਸਾਹਿਬ ਤੇ ਇੱਕ ਕਟਾਕਸ਼ ਕੀਤਾ ਕਹਿ ਲਓ, ਯਾਦ ਕਰਵਾਇਆ ਕਹਿ ਲਓ, ਕੁਛ ਮਰਜ਼ੀ ਕਹਿ ਲਓ, ਜਿਹੜਾ ਇਹਦਾ ਮਤਲਬ ਹੈ ਵੀ ਗਿਆਰਾਂ ਗਿਆਰਾਂ ਸੌ ਜਿਹੜਾ ਉਹ ਦਿੱਤਾ ਉਹ ਉਹ ਤਾਂ ਹੁਣ ਪਤਾ ਲੱਗ ਜੂਗਾ, ਪਰ ਉਹ ਹੈ ਸਾਰਾ ਕੰਮ ਫਰਜ਼ੀ ਹੈ, ਇੱਕ ਯਾਦ ਕਰਾਉਣ ਵਾਸਤੇ ਇਹ ਸਾਰਾ ਕੁਝ ਕੀਤਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਯਾਨੀ ਕਿ ਨਾ ਉੱਥੇ ਇੱਕ ਵਾਰ ਤਾਂ ਦੇਖੋ ਵੀਡੀਓ ਵਿੱਚ ਜਦੋਂ ਅਸੀਂ ਦੇਖਿਆ, ਉਹ ਆਪਣੇ ਲਾਈਵ ਚੱਲ ਕੇ ਵੀ ਹਟ ਗਿਆ। ਅ, ਇੱਕ ਵਾਰ ਤਾਂ ਔਰਤਾਂ ਦੀ ਬਹੁਤ ਜ਼ਿਆਦਾ ਭੀੜ ਲੱਗ ਗਈ ਸੀ, ਔਰਤਾਂ ਨੋਟ ਲੈ ਨਹੀਂ ਰਹੀਆਂ ਸੀ। ਤਾਂ ਉਹ ਉਹ ਬੜੀ ਵਧੀਆ ਗੱਲ, ਦੇਖੋ ਜਿਵੇਂ ਤੁਸੀਂ ਕਿਹਾ, ਮੈਂ ਦੱਸ ਦਿੰਦਾ, ਔਰਤਾਂ ਨੇ ਪੁੱਛਿਆ ਵੀ ਤੁਸੀਂ ਕੌਣ? ਕਹਿੰਦਾ ਜੀ ਭਗਵੰਤ ਮਾਨ ਸਾਹਿਬ ਨੇ ਮੇਰੀ ਡਿਊਟੀ ਲਾਈ ਹੈ ਵੀ ਮੈਂ ਸਾਰੀਆਂ ਔਰਤਾਂ ਨੂੰ ਪੈਸੇ ਵੰਡ ਕੇ ਆਣੇ ਨੇ। ਤੇ ਉਹ ਜਦੋਂ ਪਤਾ ਲੱਗਿਆ ਵੀ ਇਹ ਤਾਂ ਨਕਲੀ ਨੋਟ ਨੇ, ਤਾਂ ਉਸ ਬੰਦੇ ਨੇ ਬੜੇ ਹਾਸੋਹੀਣ ਤਰੀਕੇ ਨਾਲ ਕਿਹਾ, ਤਾਂ ਕਹਿੰਦਾ ਭਗਵੰਤ ਮਾਨ ਸਾਹਿਬ ਦੇ ਜਿਹੜੇ ਵਾਅਦੇ ਸੀ ਉਹ ਵੀ ਨਕਲੀ ਸੀ, ਤਾਂ ਮੇਰੇ ਨੋਟ ਵੀ ਨਕਲੀ ਨੇ। ਕਹਿੰਦਾ ਵੀ ਉਹਨੇ ਉਹਨੇ ਮਾਫੀ ਮੰਗੀ ਹੈ ਲੋਕਾਂ ਤੋਂ, ਕਹਿੰਦੇ ਵੀ ਕਿਤੇ ਵਿਜੀਲੈਂਸ ਨਾ ਦੱਸਿਓ, ਕਿਤੇ ਮੇਰੇ ਘਰ ਰੇਡ ਪੈ ਜੇ।
ਨਾ
ਹੈਲੋ।
ਹਾਂ ਜੀ, ਦੇਖੋ ਰੇਡ ਤਾਂ ਕੋਈ ਨਹੀਂ ਮਾਰਦਾ ਜੀ, ਦੇਖੋ ਕਟਾਕਸ਼ ਤਾਂ ਕਰ ਹੀ ਸਕਦਾ, ਮਤਲਬ ਕਿਸੇ ਦੇ ਯਾਦ ਕਰਵਾ ਸਕਦਾ, ਰੇਡ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ।
ਹੂੰ ਜੀ ਜੀ ਜੀ
ਗੱਲ ਕਰ ਇਹ ਹੈ ਵੀ ਥੋੜਾ ਜਿਹਾ ਜਿਹੜਾ ਮਸਲਾ ਹੈ ਇਹ ਹੋਰ ਇਦੋਂ ਵੱਧ ਕੁਛ ਨਹੀਂ ਹੈ, ਨੋ ਹੈ ਨਹੀਂ ਸੌ ਵਾਲੀ ਗੱਲ ਤੇ ਇਹ ਤਾਂ ਯਾਦ ਹੀ ਕਰਵਾਇਆ, ਹੋਰ ਇਹਦੇ ਤੇ ਕੁਛ ਨਹੀਂ ਹੈ।
ਜੀ ਜੀ
ਤੇ ਇਦੋਂ ਵੱਧ ਮਤਲਬ ਯਾਦ ਕਰਾਉਣਾ ਵੀ ਚਾਹੀਦਾ, ਵਿਰੋਧੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ, ਕਿਉਂਕਿ ਉਹ ਇੱਕ ਵਿਰੋਧੀ ਪਾਰਟੀ ਦੇ ਨਾਲ ਹੀ ਸੰਬੰਧਿਤ ਹੈ ਬੰਦਾ, ਉਹ ਸੰਬੰਧਿਤ ਬੰਦਾ ਹੈ ਉਹਦੇ ਨਾਲ, ਇਸ ਕਰਕੇ ਫਿਰ ਉਹ ਇਹ ਵਿਰੋਧੀ ਧਿਰ ਤਾਂ ਭਾਲਦੇ ਆ ਵੀ ਕੋਈ ਬਹਾਨਾ ਮਿਲੇ ਸਾਨੂੰ ਮਾਨ ਸਾਹਿਬ ਦੀ ਵਿਰੋਧਤਾ ਕਰਨ ਦਾ, ਤੇ ਉਹ ਆਪਦਾ ਕਰ ਰਹੇ ਨੇ ਤੇ ਕਰਨਾ ਵੀ ਚਾਹੀਦਾ।
ਜੀ ਜੀ ਹਾਂਜੀ ਤੇ ਹਾਂਜੀ ਜੀ
ਜੇ ਕੋਈ ਵਾਅਦਾ ਕਿਸੇ ਵੀ ਸਰਕਾਰ ਤੋਂ ਪੂਰਾ ਨਹੀਂ ਹੁੰਦਾ ਚੱਲਦਾ ਜੀ, ਹਾਂ ਉਹ ਤਾਂ ਇਹ ਯਾਦ ਕਰਵਾ ਦੇਣਾ ਚਾਹੀਦਾ।
ਜੀ ਜੀ ਹਾਂ, ਸਹੀ ਗੱਲ ਹੈ, ਕਿਉਂਕਿ ਦੇਖੋ ਹਾਂ, ਕਿਉਂਕਿ ਨਾ ਭਗਵੰਤ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ। ਹਾਂ, ਮੈਂ ਕੋਈ ਸਾਡੇ ਉਹਨਾਂ ਦੀ ਪਾਰਟੀ ਨਾਲ ਰਿਲੇਸ਼ਨ ਨਹੀਂ ਹੈ, ਪਰ ਹਾਂ ਜੋ ਮੈਂ ਦੇਖਿਆ, ਡਾਕਟਰ ਸਾਹਿਬ ਮੇਰੀ ਤਕਰੀਬਨ ਬਿਆਲੀ ਸਾਲ ਦੀ ਉਮਰ ਹੈ, ਮੈਂ ਅਕਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਰਾਜ ਵੀ ਦੇਖਿਆ, ਕਾਂਗਰਸ ਦਾ ਵੀ ਦੇਖਿਆ ਤੇ ਹੁਣ ਇਹਨਾਂ ਦਾ ਵੀ ਦੇਖ ਰਿਹਾ।
ਲੈ ਹੁਣ ਦਿਹਾੜੀ ਆਉਂਦਾ ਤੂੰ ਆ ਜੀ,
ਵੀ ਨਾ ਡਾਕਟਰ ਸਾਹਿਬ ਧਿਆਨ ਨਾਲ ਸੁਣਨਾ ਵੀ ਕੋਈ ਮੁੱਖ ਮੰਤਰੀ ਨੇ ਜਿਹੜੇ ਹੁਣ ਤੱਕ ਚੰਗੇ ਕੰਮ ਕੀਤੇ ਹੈ, ਕੋਈ ਮੁੱਖ ਮੰਤਰੀ ਇੰਨੇ ਮੈਂ ਕੰਮ ਆਪਣੀ ਜ਼ਿੰਦਗੀ ਦੇਖਿਆ ਨਹੀਂ ਚਾਰ ਸਾਲ 'ਚ, ਸੱਚੀ ਇਹ ਤਾਂ ਮੈਂ ਮੰਨਦਾ।
ਤੇ ਮੈਂ ਵੀ ਲੈਣੇ ਨੇ। ਹਾਂਜੀ, ਦੇਖੋ ਮੁੱਖ ਕੰਮ ਤਾਂ ਕੀਤੇ ਨੇ ਚੰਗੇ, ਉਹ ਤਾਂ ਦੇਖੋ ਲੋਕ ਮੋਹਰ ਲਾਉਂਦੇ ਨੇ ਜਾਂ ਨਾ ਲਾਉਂਦੇ ਨੇ, ਉਹ ਤਾਂ ਸਮਾਂ ਦੱਸੂਗਾ ਵੀ ਲੋਕਾਂ ਨੂੰ ਚੰਗੇ ਲੱਗਦੇ ਨੇ ਜਾਂ ਨਾ ਚੰਗੇ ਲੱਗਦੇ ਨੇ।
ਜੀ ਜੀ
ਕਈ ਵਾਰੀ ਲੋਕਾਂ ਦਾ ਮੂਡ ਕੀ ਹੁੰਦਾ ਤੇ ਸਰਕਾਰ ਦਾ ਮੂਡ ਕੀ ਹੁੰਦਾ।
ਜੀ
ਪਰ ਮੈਂ ਤੁਹਾਨੂੰ ਇੱਕ ਨਵੀਂ ਹੋਰ ਅਪਡੇਟ ਦੇ ਦਿਆਂ ਵੀ ਜਿਹੜੇ ਐਨਡੀਪੀਐਸ ਦੇ ਪਰਚੇ ਪਾਏ ਸੀਗੇ
ਜ਼ਰੂਰ।
ਹਾਂਜੀ।
ਇਹ ਮਾਨਯੋਗ ਹਾਈ ਕੋਰਟ ਨੇ ਆਰਡਰ ਕਰਤਾ ਵੀ ਜਿਨ੍ਹਾਂ ਤੇ ਦੋ ਤਿੰਨ ਦੋ ਤੋਂ ਤਿੰਨ ਗ੍ਰਾਮ ਤੱਕ ਦਾ ਪਰਚੇ ਨੇ, ਉਹਨਾਂ ਦੀਆਂ ਜ਼ਮਾਨਤਾਂ ਨੇ ਜਿਹੜੀਆਂ ਉੱਥੇ ਫੜਨ ਸਾਰੀ ਐਸਐਚਓ ਕਰੇ। ਮਤਲਬ ਇਹ ਬੜਾ ਇੱਕ ਵੱਡਾ ਬਦਲਾਅ ਆਇਆ ਹੈਗਾ ਸਾਡੀ ਜੁਡੀਸ਼ਰੀ 'ਚ।
ਯਾਨੀ ਕਿ ਹਾਂ
ਤੇ ਉਹ ਦੇਖਦੇ ਆਂ ਵੀ ਅੱਗੇ ਹੁਣ ਹੋਰ ਲੱਭ ਕੇ ਪੜ੍ਹਦੇ ਆਂ ਵੀ ਕਿਸ ਤਰ੍ਹਾਂ ਦਾ ਮਾਨਯੋਗ ਕਿਹੜੇ ਜੱਜ ਸਾਹਿਬ ਨੇ, ਮਤਲਬ ਕਿਉਂਕਿ ਕਿਉਂਕਿ ਨਾ ਜੀ ਸੋਢੀ ਸਾਹਿਬ, ਜਿਹੜਾ ਇਸ ਤਰ੍ਹਾਂ ਦੇ ਮੁਹਿੰਮ ਚਲਾਉਣ ਨਾਲ ਸਾਰਾ ਲੋਡ ਹੈ ਜਿਹੜਾ ਉਹ ਹਾਈ ਕੋਰਟ ਤੇ ਵਗ ਜਾਂਦਾ ਹੁੰਦਾ, ਕਿਉਂਕਿ ਹਾਈ ਲੋਡ ਦੇ ਮਾਰਾ ਤਾਂ ਪਹਿਲਾਂ ਉਹ ਸਾਡਾ ਜਿਹੜਾ ਏਜੀ ਸੀ ਉਹ ਉਹ ਚਲਾ ਗਿਆ।
ਨਹੀਂ ਹਾਂਜੀ ਹਾਂਜੀ ਸਹੀ ਗੱਲ ਹੈ। ਹੂੰ
ਮਤਲਬ ਕਿਉਂਕਿ ਜਿੰਨੇ ਵੀ ਸਾਰੇ ਪਰਚੇ ਪੈਂਦੇ ਨੇ ਉਹ ਸਾਰੇ ਇਕੱਲੇ ਇੱਥੇ ਹੀ ਨਹੀਂ ਨਿਬੜਦੇ ਹੁੰਦੇ, ਉਹ ਸਾਰੇ ਹਾਈ ਕੋਰਟ 'ਚ ਜਾਂਦੇ ਨੇ।
ਸਹੀ ਗੱਲ।
ਹਾਈ ਕੋਰਟ ਦੇ ਪੰਜ ਪੰਜ ਚਾਰ ਮਾਨਯੋਗ ਜੱਜ ਹੁੰਦੇ ਨੇ, ਸਾਰਿਆਂ ਦੇ ਉੱਤੇ ਲੋਡ ਪੈ ਜਾਂਦਾ।
ਜਾਂ
ਤਾਂ ਮਤਲਬ ਉਹਨਾਂ ਨੇ ਫਿਰ ਹੁਣ ਇਹ ਲੋਡ ਘਟਾਉਣ ਦੇ ਮਾਰਿਆਂ ਨੇ ਜਿਹੜੇ ਇਹ ਛੋਟੇ ਪਰਚੇ ਨੇ ਇਹਨਾਂ ਨੂੰ ਮਤਲਬ ਥੱਲੇ ਹੀ ਖਤਮ ਕਰਨ ਵਾਸਤੇ ਐਸਐਚਓ ਨੂੰ ਅਧਿਕਾਰ ਦਿੱਤੇ। ਤੇ ਇਹ ਵੀ ਇੱਕ ਮਤਲਬ ਸੋਚਣ ਵਾਲੀ ਗੱਲ ਹੈ ਵੀ ਇਹ ਸਮਾਜ ਦੇ ਫਾਇਦੇ ਵਾਸਤੇ ਹੋਈ ਹੈ ਜਾਂ ਸਮਾਜ ਦੇ ਖਿਲਾਫ।
ਬਹੁਤ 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 ਵਧੀਆ, ਬਹੁਤ ਵਧੀਆ ਅਪਡੇਟ ਦਿੱਤੀ ਹੈ ਤੁਸੀਂ। ਮੈਂ ਕਹਿੰਦਾ ਆਪਣੇ ਦਰਸ਼ਕ ਬਹੁਤ ਵਧੀਆ ਦੇਖ ਵੀ ਰਹੇ ਆ, ਸੁਣ ਵੀ ਰਹੇ ਆ ਤੇ ਕਮੈਂਟ ਵੀ ਕਰਨਗੇ। ਆਪਾਂ ਨੂੰ ਹੁਣ ਘੱਟੋ ਘੱਟ ਸੋਲਾਂ ਬੰਦੇ ਆਪਾਂ ਨੂੰ ਦੇਖ ਰਹੇ ਆ। ਤੁਹਾਨੂੰ ਮੈਂ ਧੰਨਵਾਦ ਕਰਦਾ ਕਿਉਂਕਿ ਤੁਹਾਡੇ ਨਾਲ ਜਦੋਂ ਵੀ ਲਾਈਵ ਕਰਦਾ ਆਪਣੇ ਬੰਦੇ ਬਹੁਤ ਜੁੜਦੇ ਨੇ। ਤੇ ਅਕਸਰ ਡਾਕਟਰ ਸਾਹਿਬ ਸਵੇਰੇ ਬਹੁਤ ਆਪਣਾ ਇਕੱਠ ਹੁੰਦਾ ਹੈ ਤੇ ਸ਼ਾਮ ਨੂੰ ਵੀ ਹੋਣ ਲੱਗ ਗਿਆ ਤੁਹਾਡੇ ਤੁਹਾਡੇ ਕਰਕੇ ਸਿਰਫ। ਤੇ ਚਲੋ ਵਧੀਆ ਅਪਡੇਟ ਦਿੱਤੀ ਹੈ। ਤੇ ਪਤਾ ਕੀ ਹੁੰਦਾ ਡਾਕਟਰ ਸਾਹਿਬ, ਜਿਹੜੇ ਨਾ ਹੁਣ ਇਹ ਕੇਸ ਹੈ ਜਿਹੜੇ ਕੋਰਟਾਂ ਵੀ ਜਾਣਗੇ, ਲੋਕਾਂ ਨੂੰ ਇਹ ਰਾਤ ਹੈ ਲੋਕ ਯਾਨੀ ਕਿ ਐਸਐਚਓ ਹੀ ਉਹਨਾਂ ਨੂੰ ਛੱਡ ਸਕਦਾ, ਜ਼ਮਾਨਤ ਦੇ ਸਕਦਾ, ਮੰਨਦੇ ਹੋ ਨਾ?
ਹਾਂਜੀ ਹਾਂਜੀ, ਇਹਦਾ ਐਸਐਚਓ ਦੇ ਸਕਦਾ ਮਤਲਬ ਕਿ ਉਹ, ਕਿਉਂਕਿ ਜਿਹੜੇ ਇਹ ਸਮਾਲ ਰਿਕਵਰੀ ਦੇ ਕੇਸ ਹੁੰਦੇ ਨੇ ਇਹ ਬੇਲੇਬਲ ਹੁੰਦੇ ਨੇ।
ਜੀ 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 ਜੀ
ਇਹ ਬੇਲ ਦੇ ਵਿੱਚ ਮਤਲਬ ਚਾਹੇ ਹਾਈ ਕੋਰਟ ਨੇ ਦਿੱਤੀ ਉਹਨੂੰ ਲਮਕਾ ਕੇ ਦੇਤੀ, ਚਾਹੇ ਸੈਸ਼ਨ ਕੋਰਟ ਨੇ ਦਿੱਤੀ, ਚਾਹੇ ਐਸਐਚਓ ਨੇ ਦਿੱਤੀ, ਕੋਈ ਗੱਲ ਹੈ, ਫੈਸਲਾ ਤਾਂ ਬਾਅਦ ਦੇ ਵਿੱਚ ਟ੍ਰਾਇਲ ਦੇ ਥਰੂ ਹੀ ਆਊਗਾ।
ਹਾਂ ਹਾਂ
ਮਤਲਬ ਇਹਦੇ ਨਾਲ ਥੋੜਾ ਜਿਹਾ ਨਜਾਇਜ਼ ਪਰਚੇਵਾਦ ਦਾ ਜਿਹੜਾ ਯੁੱਗ ਹੈ ਉਹਦਾ ਉਹ ਅੰਤ ਵਾਲੇ ਪਾਸੇ ਨੂੰ ਚੱਲਿਆ।
ਹਾਂ
ਹੋ ਸਕਦਾ ਮਾਨਯੋਗ ਕੋਰਟ ਨਾਲ ਕੁਛ ਨੂੰ ਕੋਈ ਗੱਲ ਹੋਰ ਸਮਝ ਆ ਜੇ ਤਾਂ ਉਹ ਮਤਲਬ ਇਹ ਕਾਨੂੰਨ ਦੇ ਵਿੱਚ ਬਦਲਾਅ ਕਰ ਦੇਣਾ।
ਜੀ। ਡਾਕਟਰ ਸਾਹਿਬ ਇੱਕ ਅਪਡੇਟ ਮੈਂ ਵੀ ਤੁਹਾਨੂੰ ਦੇ ਦਿੰਦਾ ਤੇ ਦਰਸ਼ਕਾਂ ਨੂੰ ਸਾਂਝੀ ਕਰ ਦਿੰਦਾ ਕਿ ਤੁਹਾਨੂੰ ਯਾਦ ਹੈ ਕਿ ਬੀਤੀ ਰਾਤ ਮਨੋਰੰਜਨ ਕਾਲੀਆ ਬੀਜੇਪੀ ਦੇ ਜਿਹੜੇ ਪਹਿਲਾਂ ਲੀਡਰ ਸੀ ਉਹਨਾਂ ਦੇ ਘਰ ਇੱਕ ਗ੍ਰਨੇਡ ਗਿਰਿਆ ਗਿਆ ਸੀ, ਆਪਣੀ ਸਵੇਰੇ ਵੀ ਗੱਲ ਹੋਈ ਸੀ। ਤੇ ਤੁਹਾਨੂੰ ਅਪਡੇਟ ਦੇ ਦਿੰਦਾ ਕਿ ਉਹ ਦੋਨੋਂ ਆਰੋਪੀ ਦੋਨੋਂ ਕਾਬੂ ਕਰ ਲਏ ਜਲੰਧਰ ਦੀ ਪੁਲਿਸ ਨੇ। ਹੁਣੇ ਹੁਣੇ ਆਪਣੇ ਕੋਲ ਖਬਰ ਆਈ ਹੈ ਤੇ ਨਾਮ ਆ ਰਿਹਾ ਵੀ ਉਹਨਾਂ ਨੇ ਕਬੂਲਿਆ। ਉਹਨਾਂ ਨੇ ਕਿਹਾ ਕਿ ਜੇਲ੍ਹ ਵਿੱਚੋਂ ਸਾਨੂੰ ਲੌਰੈਂਸ ਬਿਸ਼ਨੋਈ ਤੇ ਇੱਕ ਹੋਰ ਗੈਂਗ ਦਾ ਨਾਮ ਆਇਆ ਵੀ ਸਾਨੂੰ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਇਹ ਗ੍ਰਨੇਡ ਗੇਰਨਾ ਘਰ ਦੇ ਬਾਹਰ, ਅੰਦਰ ਨਹੀਂ ਗੇਰਨਾ। ਉਹ ਕਹਿੰਦਾ ਅਸੀਂ ਗੇਰੇ, ਅਸੀਂ ਫਰਾਰ ਹੋ ਗਏ ਸੀ, ਪਰ ਪੁਲਿਸ ਨੂੰ ਇੰਨੀ ਵੱਡੀ ਕਾਮਯਾਬੀ ਮਿਲੀ ਹੈ ਕਿ ਭਗਵੰਤ ਮਾਨ ਸਾਹਿਬ ਨੇ ਆਰਡਰ ਕੀਤੇ ਸੀ ਵੀ ਇਹ ਤੁਰੰਤ ਐਕਸ਼ਨ ਲਿੱਤਾ ਜੇ, ਤਾਂ ਜਿਹੜੀ ਸੀਸੀਟੀਵੀ 'ਚ ਫੋਟੋ ਆਈਆਂ ਸੀ ਉਹ ਕਾਬੂ ਹੋ ਗਏ ਨੇ ਦੁਪਹਿਰੇ ਤਿੰਨ ਵਜੇ ਜੀ।
ਹਾਂਜੀ, ਦੇਖੋ ਮੁਸਤੈਦੀ ਨਾਲ ਕੰਮ ਚੱਲ ਰਿਹਾ ਜੀ। ਥੋੜਾ ਜਿਹਾ ਗੱਲ ਤਾਂ ਇਹ ਹੈ ਵੀ ਜੇ ਪ੍ਰਸ਼ਾਸਨ ਪੁਲਿਸ ਨੂੰ ਥੋੜਾ ਜਿਹਾ ਨਾ ਇੱਧਰਲੇ ਪਾਸੇ ਲੋਕਾਂ ਦੀ ਸਿਕਿਉਰਿਟੀ ਵਾਲੇ ਪਾਸੇ ਦੂਜੇ ਜਿਹੜੇ ਆ ਨਜਾਇਜ਼ ਪਰਚਾਬਾਜ਼ ਤੋਂ ਹਟਾ ਕੇ ਇੱਧਰਲੇ ਪਾਸੇ ਲਾ ਲੈਣ, ਤਾਂ ਮਤਲਬ ਪੰਜਾਬ ਦੇ ਜਿਹੜੇ ਆ ਹਾਲਾਤ ਨੇ, ਪੰਜਾਬ ਦਾ ਲਾ ਐਂਡ ਆਰਡਰ ਜਿਹੜਾ, ਨਾਲੇ ਵਿਰੋਧੀ ਪਾਰਟੀਆਂ ਨੂੰ ਕੋਈ ਮੁੱਦਾ ਮਿਲ ਰਿਹਾ, ਥੋੜੀ ਜਿਹੀ ਗੱਲ ਹੁੰਦੀ ਆ ਕੋਈ ਵਿਰੋਧੀ ਪਾਰਟੀਆਂ ਨੂੰ ਮੁੱਦਾ ਮਿਲ ਰਿਹਾ, ਮਤਲਬ ਉਹ ਵਿਰੋਧੀ ਪਾਰਟੀਆਂ ਤੋਂ ਮੁੱਦਾ ਖੋਇਆ ਜਾਵੇ, ਨਾਲੇ ਜਿਹੜੇ ਲੋਕਾਂ ਦੇ ਉੱਤੇ ਜਿਹੜੇ ਨਜਾਇਜ਼ ਪਰਚਾਬਾਜ਼ ਹੈ ਉਹ ਹਟ ਜੇ, ਤੇ ਨਾਲੇ ਜਿਹੜਾ ਹੁਣ ਜ਼ਮਾਨਤਾਂ ਵਾਲਾ ਕੰਮ ਹੈ ਇਹਦੇ ਨਾਲ ਵੀ ਥੋੜਾ ਜਿਹਾ ਫਰਕ ਪਊਗਾ, ਕਿਉਂਕਿ ਜਿਹੜੇ ਲੋਕਾਂ ਦੇ ਵਿੱਚ ਵੈਰ ਵਿਰੋਧ ਨੇ ਉਹ ਵੱਧ ਰਹੇ ਸੀ, ਉਹ ਹੁਣ ਥੋੜੇ ਜਿਹੇ ਘਟ ਜਾਣਗੇ।
ਜੀ ਹੂੰ ਹਾਂ ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਦੇਣਾ ਤੁਹਾਨੂੰ ਹੁਣੇ ਨਾ ਮੇਰੇ ਸਟੂਡੀਓ ਰੂਮ 'ਚ ਘੰਟਾ ਪਹਿਲਾਂ ਰਣਧੀਰ ਸਿੰਘ ਰਖੜਾ ਸਾਬਕਾ ਚੇਅਰਮੈਨ ਆਏ ਸੀ ਤੇ ਜੋ ਕਿ ਸੁਰਜੀਤ ਸਿੰਘ ਰਖੜਾ ਦੇ ਛੋਟੇ ਭਰਾ ਨੇ, ਤੇ ਅਸੀਂ ਪ੍ਰੋਗਰਾਮ ਕੀਤਾ, ਉਹ ਸ਼ਾਮ ਚੱਲੇਗਾ। ਉਹਨਾਂ ਨੇ ਤੁਹਾਨੂੰ ਯਾਦ ਦੱਸ ਦਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੱਠ ਲੀਡਰਾਂ ਨੇ ਹੋਰ ਅਸਤੀਫਾ ਦਿੱਤਾ ਹੈ ਭੁੰਦੜ ਸਾਹਿਬ ਨੂੰ। ਉਹਨਾਂ ਨੇ ਕਿਹਾ ਵੀ ਸਾਡੇ ਅਸਤੀਫੇ ਪ੍ਰਵਾਨ ਕਰ ਲਓ। ਤਾਂ ਕਾਰਨ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਵੀ ਸੁਖਬੀਰ ਸਿੰਘ ਬਾਦਲ ਦੀਆਂ ਸਲਾਹਾਂ ਤੋਂ ਅਸੀਂ ਖੁਸ਼ ਨਹੀਂ ਆ।
ਹਾਂ ਤਾਂ ਜੀ,
ਉਹ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਜਾਂ ਤਾਂ ਸਲਾਹਕਾਰ ਚੇਂਜ ਕਰ ਦਿਓ। ਤਾਂ ਅਸੀਂ ਇਹ ਗੱਲ ਪੁੱਛੀ ਸੁਰਜੀਤ ਸਿੰਘ ਰਖੜਾ ਦੇ ਬ੍ਰਦਰ ਨੂੰ ਵੀ ਤੁਸੀਂ ਆਪਣੀ ਅਲੱਗ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ, ਤਾਂ ਉਹ ਕਹਿੰਦੇ ਵੀ ਸਾਨੂੰ ਵਧੀਆ ਹੁੰਗਾਰਾ ਮਿਲ ਰਿਹਾ, ਪਰ ਜੇ ਸੁਖਬੀਰ ਸਿੰਘ ਬਾਦਲ ਇੰਟਰਫੇਅਰ ਕਰਨਗੇ ਤਾਂ ਅਸੀਂ ਸਾਈਡ ਤੇ ਹੋ ਜਾਂਗੇ।
ਹਾਂਜੀ
ਦੇਖੋ
ਹਾਂਜੀ, ਦੇਖੋ ਇਹ ਤਾਂ ਗੱਲ ਇਹ ਇਕੱਲੇ ਉਹ ਨੇ ਨਹੀਂ ਕਿਹਾ, ਇਹ ਤਾਂ ਸਾਰੇ ਸਾਰਾ ਪੰਜਾਬ ਹੀ ਇਹ ਕਹਿੰਦਾ।
ਜੀ
ਜੇਕਰ ਇਹ ਦੋਏ ਜਿਹੜੇ ਸਲਾਹਕਾਰ ਨੇ ਜੇ ਉਹ ਚੇਂਜ ਹੋ ਜਾਣ ਤਾਂ ਅਕਾਲੀ ਦਲ ਦੀਆਂ ਜੜ੍ਹਾਂ ਦੇ ਵਿੱਚ ਪਾਣੀ ਪੈ ਸਕਦਾ।
ਜੀ
ਜਿਹੜੇ ਉਹ ਤੇਲ ਪਾਈ ਜਾਂਦੇ ਜਿਹੜੇ ਸਲਾਹਕਾਰ ਨੇ, ਪੰਜ ਚਾਰ ਬੰਦੇ ਨੇ, ਹੁਣ WhatsApp ਤੇ ਵੀ ਆਈ ਜਾਂਦਾ ਸੀਗਾ ਤੇ Facebook ਤੇ ਵੀ ਚੱਲੀ ਜਾਂਦਾ ਸੀਗਾ ਸਲਾਹਕਾਰਾਂ ਦਾ ਲੈਕਚਰ।
ਜੀ ਜੀ ਹਾਂ ਹਾਂ
ਮਤਲਬ ਜੇ ਉਹ ਸਲਾਹਕਾਰ ਹਟਾਏ ਜਾਣ ਤਾਂ ਸ਼੍ਰੋਮਣੀ ਅਕਾਲੀ ਦਲ ਜੀਵਤ ਹੋ ਸਕਦਾ। ਮਤਲਬ ਲੋਕਾਂ ਦਾ ਇਤਰਾਜ਼ ਹੀ ਉਹਨਾਂ ਸਲਾਹਕਾਰਾਂ ਤੇ, ਕਿਉਂਕਿ ਉਹ ਲੀਡਰਸ਼ਿਪ ਨੂੰ ਹੈ ਜਿਹੜਾ ਮਿਸਗਾਈਡ ਜ਼ਿਆਦਾ ਕਰਦੇ ਆ।
ਔਰ ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਦੇ ਨਾ ਮੇਰੇ ਕੋਲ ਆ ਗਈ ਹੈ ਹੁਣੇ ਵੀ ਪੱਚੀ ਤਰੀਕ ਤੋਂ ਪਹਿਲਾਂ ਪਹਿਲਾਂ ਐਜੀਪੀਸੀ ਦੀਆਂ ਵੋਟਾਂ ਹੋ ਸਕਦੀਆਂ ਨੇ, ਦੋ ਚਾਰ ਦਿਨ ਦੇ ਵਿੱਚ ਹੀ ਧਾਮੀ ਸਾਹਿਬ ਐਲਾਨ ਕਰ ਸਕਦੇ ਨੇ। ਮੇਰੇ ਕੋਲ ਪੋਸਟਰ ਆ ਗਿਆ
ਦੇਖੋ ਜੀ, ਚੰਗੀ ਗੱਲ ਹੈ ਜੇ ਸ਼੍ਰੋਮਣੀ ਅਕਾਲੀ ਦਲ ਇਹਦੀਆਂ ਲੜਦਾ ਜਾਂ ਚਾਹੇ ਸ਼੍ਰੋਮਣੀ ਪੰਥ ਲੜਦਾ, ਕੋਈ ਮਰਜ਼ੀ ਲੜੇ, ਸਿੱਖ ਬੰਦਾ ਲੜ ਸਕਦਾ।
ਜੀ।
ਤੇ ਜੇ ਵੋਟਾਂ,
ਡਾਕਟਰ ਸਾਹਿਬ ਇੱਕ ਮਿੰਟ, ਡਾਕਟਰ ਸਾਹਿਬ ਇੱਕ ਮਿੰਟ, ਮਾਫੀ ਚਾਹੁੰਦਾ, ਸਾਡੇ ਪੱਤਰਕਾਰ ਨੇ ਮੈਨੂੰ ਮੈਸੇਜ ਕੀਤਾ ਵੀ ਇਹ ਭਰੋਸੇ ਸੂਤਰ ਦਾ ਖਬਰ ਹੈ ਵੀ ਧਾਮੀ ਸਾਹਿਬ ਕੱਲ ਪਰਸੋਂ ਅਨਾਉਂਸਮੈਂਟ ਕਰ ਦੇਣਗੇ, ਪੱਚੀ ਤਰੀਕ ਤੋਂ ਪਹਿਲਾਂ ਪਹਿਲਾਂ ਚੋਣਾਂ ਤੈਅ
ਹਾਂਜੀ, ਫਿਰ ਪੱਤਰਕਾਰ ਵੀ, ਸਰਕਾਰ ਵੀ, ਧਾਮੀ ਸਾਹਿਬ, ਸਾਰੇ ਚੈਨਲ ਵੀ ਇਹ ਮਤਲਬ ਵਧਾਈ ਦੇ ਪਾਤਰ ਨੇ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਜਲਦੀ ਪੈਂਦੀਆਂ ਨੇ ਤਾਂ ਜਿਹੜਾ ਸਿੱਖ ਜਗਤ ਹੈ ਇਹ ਫਸੇ ਹੋਏ ਅੰਧਘੋਰ ਦੇ ਵਿੱਚੋਂ ਨਿਕਲ ਸਕਦਾ, ਕਿਉਂਕਿ ਪੜ੍ਹੇ ਲਿਖੇ ਲੋਕ ਤੇ ਸਮਝਦਾਰ ਲੋਕ ਨੇ ਜਿਹੜੇ ਉਹ ਮੂਹਰੇ ਆ ਜਾਣਗੇ, ਜਿਨ੍ਹਾਂ ਦੇ ਜਿਨ੍ਹਾਂ ਦਾ ਮੇਨ ਮਕਸਦ ਨਿਜਤਾ ਨਹੀਂ ਹੋਊ ਪੰਥ ਪ੍ਰਤੀ, ਉਹਨਾਂ ਦੇ ਸਮਰਪਿਤ ਬੰਦੇ ਹੋਣਗੇ, ਉਹ ਜਿੱਤ ਕੇ ਆਉਣਗੇ ਤਾਂ ਪੰਥ ਚੜ੍ਹਦੀ ਕਲਾ ਚ ਹੋਊਗਾ।
ਜੀ।
ਇਹ ਸਾਰੇ ਪੰਥ ਨੂੰ ਵਧਾਈ ਦਿੰਦੇ।
ਪਰ ਡਾਕਟਰ ਸਾਹਿਬ, ਡਾਕਟਰ ਸਾਹਿਬ ਮਾਫੀ ਚਾਹੁੰਦਾ, ਇੱਕ ਸਵਾਲ ਇਹ ਵੀ ਖੜਾ ਹੋ ਜਾਏਗਾ ਨਾ, ਬੀਬੀ ਜਗੀਰ ਕੌਰ ਵੀ ਦਾਅਵੇਦਾਰੀ ਦੁਬਾਰਾ ਪੇਸ਼ ਕਰ ਰਹੇ ਨੇ।
ਦੇਖੋ ਜੀ, ਕੋਈ ਮਰਜ਼ੀ ਕਰੇ, ਫਿਰ ਉਹ ਜਦੋਂ ਇਲੈਕਸ਼ਨਾਂ ਹੋਣਗੀਆਂ ਫਿਰ ਕੋਈ ਵੀ ਕਰ ਸਕਦਾ ਹੈ।
ਜੀ।
ਦਾਅਵੇਦਾਰੀ ਇਕੱਲੇ ਦਾਅਵੇਦਾਰੀ ਤਾਂ ਨਹੀਂ, ਉਹ ਤਾਂ ਵੋਟਰਾਂ ਨੇ ਦੇਖਣਾ।
ਨਹੀਂ, ਪਰ ਉਹ ਤਾਂ ਹੁਣ ਮੈਂਬਰ ਵੀ ਨਹੀਂ ਹੈਗੇ ਨਾ।
ਉਹ ਮੈਂਬਰ ਬਣ ਜਾਣਗੇ ਫਿਰ ਜਦੋਂ ਹੁਣ ਤੁਸੀਂ ਕਹਿੰਦੇ ਹੋ ਵੀ ਵੋਟਾਂ ਪੈਣਗੀਆਂ, ਜਦੋਂ ਵੋਟਾਂ ਪੈਣਗੀਆਂ ਜੇ ਮੈਂਬਰ ਬਣਨਗੇ, ਜੇ ਲੋਕਾਂ ਨੂੰ ਪਤਾ।
ਜੀ। ਨਹੀਂ ਡਾਕਟਰ ਸਾਹਿਬ, ਮੈਂ ਮੈਂ ਇਹ ਚਾਹੁੰਦਾ ਦੇਖੋ ਵੀ ਜਿਹੜੇ ਬੰਦਿਆਂ ਨੂੰ ਨਕਾਰਿਆ ਗਿਆ ਪੰਥ ਵੱਲੋਂ, ਉਹਨਾਂ ਨੂੰ ਵੋਟਾਂ ਕਿਉਂ ਵੋਟਾਂ ਪਾਉਣ ਨਹੀਂ ਦੋ ਉਹਨਾਂ ਨੂੰ, ਜਦੋਂ ਨਕਾਰ ਹੀ ਦਿੱਤਾ।
ਉਹ ਦੇਖੋ ਜੀ, ਇਹ ਹੁੰਦਾ ਕਈ ਵਾਰੀ ਨਕਾਰਿਆ ਹੋਇਆ ਬੰਦਾ ਦੁਬਾਰੇ ਵੀ ਉਹ ਸਹੀ ਲੀਹ ਤੇ ਕੁਰੀਤੀਆਂ ਛੱਡ ਕੇ ਸਹੀ ਲੀਹ ਤੇ ਆ ਸਕਦਾ।
ਜੀ
ਬੀਬਾ ਨੇ ਬਹੁਤ ਆਪਦੇ ਚ ਸੁਧਾਰ ਕੀਤਾ ਅਤੇ ਪੰਥ ਪਰ ਜਿਹੜਾ ਉਹਨਾਂ ਦਾ ਸੀਗਾ ਨਿੱਜੀ ਵਾਲਾ ਮਸਲਾ, ਉਹ ਨਿੱਜੀ ਵਾਲੇ ਮਸਲੇ ਨੂੰ ਪਿੱਛੇ ਛੱਡ ਕੇ ਉਹਨਾਂ ਨੇ ਪੰਥ ਵਾਲੇ ਪਾਸੇ ਚੱਲੇ ਹੋਏ ਨੇ, ਜਿਹੜੇ ਉਹਨਾਂ ਦਾ ਬੜੀ ਸ਼ੁਭ ਸ਼ਗਨ ਹੈ, ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਹੈ ਤੇ ਹੁਣ ਉਹਨਾਂ ਨੂੰ ਪੰਥਕ ਮਸਲਿਆਂ ਦਾ ਸਾਰਾ ਪਤਾ ਲੱਗ ਗਿਆ।
ਜੀ ਹਾਂ ਹਾਂ
ਪਹਿਲਾਂ ਤਾਂ ਉਹਨਾਂ ਦਾ ਇਕੱਲਾ ਨਿੱਜਤਾ ਵਾਲਾ ਪਾਸਾ ਸੀਗਾ, ਸਿਆਸੀ ਸਿਆਸੀ ਪਾਰਟੀ ਬਣਾ ਰੱਖੀ ਸੀ, ਤੇ ਹੁਣ ਮਤਲਬ ਪੰਥ ਪ੍ਰਤੀ ਸਮਰਪਿਤ ਹੋਣਗੇ।
ਜੀ ਜੀ ਹਾਂ
ਜੇ ਪੰਥ ਨੂੰ ਉਹਨਾਂ ਦੀ ਸੇਵਾਵਾਂ ਚੰਗੀਆਂ ਲੱਗੀਆਂ ਤਾਂ ਪੰਥ ਉਹਨਾਂ ਨੂੰ ਮੌਕਾ ਦੇਊਗਾ।
ਜੀ, ਸਹੀ ਗੱਲ ਕਹਿ ਰਹੇ ਹੋ, ਪੰਥ ਨੂੰ ਮੌਕਾ ਦੇਣਾ ਵੀ ਚਾਹੀਦਾ, ਕਿਉਂਕਿ ਦੇਖੋ ਆਪਾਂ ਦਸ ਬਾਰਾਂ ਦਿਨ ਤੋਂ ਕਿੰਨੇ ਡਿਬੇਟ ਕਰ ਚੁੱਕੇ ਹਾਂ ਵੀ ਜਥੇਦਾਰਾਂ ਨੂੰ ਲੈ ਕੇ ਹੈ ਨਾ ਕਿੰਨਾ ਕੁਝ ਹੋਇਆ, ਤੇ ਅਖੀਰਕਾਰ ਜਿਹੜੇ ਆਪਣਾ ਗੜਗੱਜ ਸਾਹਿਬ ਹੈ ਕੁਲਦੀਪ ਸਿੰਘ ਹੈ ਨਾ, ਅੱਜ ਇਹਨਾਂ ਨੇ ਪੰਜ ਮੈਂਬਰ ਯਾਨੀ ਪੰਜ ਜਿਹੜੇ ਆਉਂਦੇ ਆ ਸਾਹਿਬਾਨ, ਉਹਨਾਂ ਨਾਲ ਮੀਟਿੰਗ ਵੀ ਹੋ ਰਹੀ ਹੈ, ਹੋ ਗਈ ਹੈ ਮੀਟਿੰਗ ਸ਼ੁਰੂ।
ਹਾਂਜੀ, ਦੇਖੋ ਜੀ, ਮੀਟਿੰਗ ਹੋਣੀ ਚਾਹੀਦੀ ਜਦੋਂ ਕਿ ਇਹ ਕੀ ਹੈ ਨਾ ਵੀ ਇਹ ਜਿਹੜਾ ਸਿਸਟਮ ਹੈ ਇਹ ਫੈਡਰਲ ਸਿਸਟਮ ਹੁੰਦਾ ਹੈ ਇੱਕ ਤਰ੍ਹਾਂ ਦਾ, ਵੀ ਇਹਦੇ 'ਚ ਸਾਰਿਆਂ ਦੀ ਰਾਏ ਹੋਣੀ ਚਾਹੀਦੀ ਹੈ, ਇਹਦੇ 'ਚ ਤਾਨਾਸ਼ਾਹੀ ਥੋੜੀ ਹੁੰਦੀ ਹੈ।
ਜੀ
ਇਹ ਤਾਂ ਬਦਕਿਸਮਤੀ ਹੈ ਵੀ ਇਹਨਾਂ ਨੇ ਤਾਨਾਸ਼ਾਹੀ ਸ਼ੁਰੂ ਕਰ ਰੱਖੀ ਸੀਗੀ, ਉਹ ਤਾਨਾਸ਼ਾਹੀ ਦਾ ਅੰਤ ਹੋ ਜੂ ਤੇ ਲੋਕ ਰਾਜ ਤੇ ਸਿੱਖ ਜਗਤ ਹੈ ਜਿਹੜਾ ਉਹ ਚੜ੍ਹਦੀ ਕਲਾ 'ਚ ਹੋ ਜੂ।
ਜੀ ਜੀ ਡਾਕਟਰ ਸਾਹਿਬ, ਜਿਹੜਾ ਆਪਾਂ ਕੱਲ ਨਾ, ਮੈਂ ਸਵੇਰੇ ਭੁੱਲ ਗਿਆ, ਜਿਹੜਾ ਆਪਾਂ ਕੱਲ ਲਾਈਵ ਕੀਤਾ ਸੀ ਨਾ, ਉਹਦੇ 'ਚ ਇੱਕ ਆਪਾਂ ਸਵਾਲ ਕੀਤਾ ਸੀ ਐਸਜੀਪੀਸੀ, ਹਾਂ ਸੌਰੀ ਮੈਨੂੰ ਪਾਸਟਰ ਦਾ ਲਾਈਵ, ਉਹਦੇ 'ਚ ਕਮੈਂਟ ਆਇਆ ਸੀ ਮੈਨੂੰ ਪਰਸਨਲ ਵੀ ਇੱਕ ਸਵਾਲ ਚੱਕਿਆ ਕਰੋ ਵੀ ਐਸਜੀਪੀਸੀ ਜਿਹੜਾ ਬਹੁਤ ਜ਼ਿਆਦਾ ਫੰਡ ਆਉਂਦਾ, ਸਭ ਤੋਂ ਐਡੀ ਸਿਰਮੌਰ ਜਿਹੜੀ ਸੰਸਥਾ ਬਹੁਤ ਵਧੀਆ, ਬਹੁਤ ਪੈਸਾ ਆਉਂਦਾ ਵਿਦੇਸ਼ਾਂ ਵਿਦੇਸ਼ਾਂ ਤੋਂ, ਕਹਿੰਦੇ ਵੀ ਇਹ ਪੈਸਾ ਜਿਹੜੇ ਗਰੀਬ ਬੱਚੇ ਨੇ ਉਹਨਾਂ ਦੀ ਪੜ੍ਹਾਈ ਲਿਖਾਈ, ਜਿਹੜੇ ਮਾਂ ਪਿਓ ਵਿਚਾਰੇ ਰਹਿੰਦੇ ਆ ਬੇਸਹਾਰਾ, ਉਹਨਾਂ ਲਈ ਖਰਚਣਾ ਚਾਹੀਦਾ ਐਸਜੀਪੀਸੀ ਨੂੰ, ਵੀ ਤੁਸੀਂ ਸਵਾਲ ਉਠਾਇਓ। ਮੈਂ ਕਿਹਾ ਜੀ ਮੈਂ ਕਰਾਂਗਾ।
ਹਾਂਜੀ, ਦੇਖੋ ਜਿਹੜਾ ਪੈਸਾ ਆਉਂਦਾ ਇਹ ਗਰੀਬ ਬੱਚਿਆਂ ਦੀ ਪੜ੍ਹਾਈ, ਜਿਹੜੀਆਂ ਵਿਧਵਾ ਔਰਤਾਂ ਨੇ ਰੋਟੀ ਤੇ ਕੋਈ ਯੋਗ ਨਹੀਂ ਹਨ, ਕਮਾਉਣ ਵਾਲਾ ਕੋਈ ਸਾਧਨ ਨਹੀਂ ਹੈ ਉਹਨਾਂ ਕੋਲੇ, ਤਾਂ ਉਹਨਾਂ ਦੇ ਘਰੇ ਰਾਸ਼ਨ ਪਾਣੀ ਆਟਾ ਭੇਜਣਾ ਇਹ ਸ਼੍ਰੋਮਣੀ ਕਮੇਟੀ ਦਾ ਕੰਮ ਹੈ।
ਜੀ। ਹਾਂਜੀ ਹਾਂਜੀ ਜੀ
ਤੇ ਹੋਰ ਵੀ ਮਤਲਬ ਕਈ ਇਸ ਤਰ੍ਹਾਂ ਦੇ ਕੰਮ ਨੇ, ਜਿਹੜਾ ਕੋਈ ਇਲਾਜ ਬਿਨਾਂ ਬੈਠਾ ਹੈ ਉਹਦਾ ਇਲਾਜ ਵਾਸਤੇ ਉਹਦੀ ਮਦਦ ਕਰਨਾ, ਮਤਲਬ ਇਹ ਕਈ ਲੋਕ ਭਲਾਈ ਦੇ ਕੰਮ ਨੇ ਜਿਹੜੇ ਇਹਨਾਂ ਨੇ ਵਿਸਾਰ ਰੱਖੇ ਸੀਗੇ। ਤੇ ਜੇ ਮਤਲਬ ਇਹ ਯਾਦ ਕਰਦੇ ਨੇ ਆਉਣ ਵਾਲੀ, ਕਿਉਂਕਿ ਹੁਣ ਯਾਦ ਕਰਨਗੇ ਫਿਰ ਹੁਣ ਯਾਦ ਕਰੇ ਦੇ ਨਾਲ ਬਣਦਾ ਕੁਝ ਨਹੀਂ। ਸ਼੍ਰੋਮਣੀ ਕਮੇਟੀ ਦੀਆਂ ਹੁਣ ਤਾਂ ਵੋਟਾਂ ਹੀ ਇਸ ਚੀਜ਼ ਦਾ ਹੱਲ ਹੈ, ਉਹ ਨਵੇਂ ਬੰਦੇ ਨੇ ਜਿਹੜੇ ਉਹ ਇਸ ਚੀਜ਼ ਨੂੰ ਸੋਚਣਗੇ।
ਅਪਡੇਟ ਹੈ ਦੇਣਾ। ਇੱਕ ਮਿੰਟ ਡਾਕਟਰ ਸਾਹਿਬ, ਇੱਕ ਹੋਰ ਹੁਣ ਇੱਕ ਹੋਰ ਅਪਡੇਟ ਆ ਗਈ ਹੈ ਡਾਕਟਰ ਸਾਹਿਬ, ਜਿਹੜੀ ਆਪਾਂ ਸਵੇਰ ਲਾਈਵ ਕੀਤਾ ਸੀ ਨਾ ਵੀ ਉਹ ਐਸਐਚਓ ਫੜੇ ਗਏ ਨੇ ਕਿਲੋ ਚਿੱਟੇ ਸਮੇਤ, ਯਾਦ ਹੈ ਤੁਹਾਨੂੰ? ਉਹ ਖੁਲਾਸਾ ਹੋ ਗਿਆ ਜੀ, ਅਮਨਦੀਪ ਕੌਰ ਨੇ ਰਿਮਾਂਡ ਦੇ ਵਿੱਚ ਖੁਲਾਸਾ ਕੀਤਾ ਉਹਦਾ, ਉਹ ਉਹਦਾ ਨਾਮ ਦਿੱਤਾ ਵੀ ਹਾਂ ਇਹ ਇਹ ਮੇਰੇ ਨਾਲ ਕਈ ਯਾਨੀ ਕਿ ਮਿਸ਼ਨ 'ਚ ਰਿਹਾ, ਤਾਂ ਕਰਕੇ ਅੱਜ ਉਹਨੂੰ ਕਾਬੂ ਕੀਤਾ ਗਿਆ ਸਵੇਰੇ।
ਹਾਂਜੀ, ਆ ਫਿਰ ਦੇਖੋ ਜੀ, ਹੁਣ ਇਹ ਤਾਂ ਨਹੀਂ ਹੁੰਦਾ ਜੇ ਇਹ ਕੋਈ ਗਰੁੱਪ ਹੁੰਦਾ, ਆਪਾਂ ਤਾਂ ਉੱਤੇ ਆਪਾਂ ਤਾਂ ਲਾਈਵ ਤੇ ਪਹਿਲਾਂ ਵੀ ਕਿਹਾ ਸੀਗਾ ਵੀ ਇਹ ਗਰੁੱਪ ਸੀਗਾ, ਇਹ ਕਾਫੀ ਬੰਦਿਆਂ ਦਾ ਗਰੁੱਪ ਹੈ, ਇਹਦੇ ਵਿੱਚ ਚੰਗੇ ਕੰਮ ਤਾਂ ਕਿਹੜੇ ਕਰਨੇ ਸੀ, ਮਾੜੇ ਕੰਮ, ਫਰੌਤੀਆਂ, ਚਿੱਟਾ, ਕਾਲਾ, ਪੀਲਾ, ਜੋ ਵੀ ਕੁਝ ਹੁੰਦਾ ਸੀ ਇਹਨਾਂ ਤੋਂ ਇਹਨਾਂ ਨੇ ਕੀਤਾ, ਰੁਪਈਏ ਇਕੱਠੇ ਕੀਤੇ ਨੇ।
ਜੀ ਜੀ ਹੂੰ ਜੀ।
ਉਹਦੇ ਵਿੱਚ ਇਕੱਲੀ ਇੱਕ ਲੜਕੀ ਦਾ ਹੱਥ ਨਹੀਂ ਹੈ, ਉਹਦੇ ਵਿੱਚ ਕਾਫੀ ਲੜਕੇ ਨੇ, ਕਾਫੀ ਲੜਕੀਆਂ ਨੇ, ਜਿਨ੍ਹਾਂ ਦੇ ਬਦਮਾਸ਼ੀ ਰੋਲ ਵੀ ਨੇ। ਉਹਨਾਂ ਨੂੰ ਪੁਸ਼ਤ ਪਨਾਹੀ ਅਫਸਰਾਂ ਦੀ ਹੈ। ਉਹ ਕਿਹੜੇ ਕਿਹੜੇ ਅਫਸਰ ਨੇ ਉਹ ਉਜਾਗਰ ਹੋਣਗੇ। ਅਫਸਰਾਂ ਨੂੰ ਪੁਸ਼ਤ ਪਨਾਹੀ ਹੋ ਸਕਦਾ ਲੀਡਰਾਂ ਦੀ ਹੋਵੇ, ਤਾਂ ਉਹਦੇ ਵਿੱਚ ਲੀਡਰ।
ਡਾਕਟਰ ਸਾਹਿਬ, ਇੱਕ ਨਾ ਇੱਕ ਇੱਕ ਚੌਹਾਨ ਸਾਹਿਬ ਨਾਲ ਮੇਰੀ ਸਵੇਰੇ ਗੱਲ ਹੋਈ ਸੀ, ਤੁਹਾਨੂੰ ਉਸ ਦੱਸਿਆ ਯੂ ਐਸ ਏ ਤੋਂ ਆ ਜੁੜਿਆ ਕਰਨਗੇ ਆਪਣੇ ਨਾਲ, ਅਜੇ ਉਹ ਥੋੜਾ ਬਿਮਾਰ ਚੱਲ ਰਹੇ ਨੇ। ਉਹਨਾਂ ਨੇ ਇੱਕ ਬੜਾ ਵਧੀਆ, ਤੁਹਾਨੂੰ ਵੀ ਮੁਬਾਰਕਾਂ ਦੇਣਾ ਤੇ ਸ਼ਰਮਾ ਜੀ ਨੂੰ ਮੁਬਾਰਕਾਂ ਦੇਣਾ ਜਿਹੜੇ ਸਾਡੇ ਨਾਲ ਜੁੜਦੇ ਨੇ। ਉਹਨਾਂ ਨੇ ਕਿਹਾ ਕਿ ਕਹਿੰਦੇ ਵੀ ਜਿਹੜੇ ਮੁੱਦੇ ਤੁਸੀਂ ਚੁੱਕਦੇ ਹੋ ਨਾ, ਕਹਿੰਦਾ ਉਹ ਮੁੱਦੇ ਕਹਿੰਦੇ ਅਗਲੇ ਦਿਨ ਦੂਜੇ ਚੈਨਲ ਚੱਲ ਰਹੇ ਹੁੰਦੇ ਆ। ਸਹੀ ਗੱਲ, ਚਲੋ ਮਜ਼ਾ ਆ ਗਿਆ ਜੀ।
ਹਾਂ ਹਾਂਜੀ, ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ, ਚੌਹਾਨ ਸਾਹਿਬ ਦਾ ਨਿਊਯਾਰਕ ਤੋਂ ਬਹੁਤ ਧੰਨਵਾਦ ਕਰਦੇ ਹਾਂ।
ਹਾਂ ਉਹ
ਬਹੁਤ ਸਿਆਣੇ ਨੇ, ਸਮਝਦਾਰ ਨੇ, ਸਾਡੇ ਨਾਲ ਲਾਈਵ ਤੇ ਪਹਿਲਾਂ ਜੁੜਦੇ ਵੀ ਹੁੰਦੇ।
ਹਾਂ ਕੱਲ ਜੁੜਨ ਕੱਲ ਜੁੜਨਗੇ ਜੀ, ਥੋੜਾ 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 ਢਿੱਲੇ ਚੱਲ ਰਹੇ ਆ ਉਹ।
ਅਸੀਂ ਉਹਨਾਂ ਤੋਂ ਕਾਫੀ ਕੁਛ ਉਹ ਕਾਫੀ ਕੁਛ ਸਾਨੂੰ ਨਾ ਜੀ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਸੀ। ਉਹ ਇਕੱਲੇ ਚੌਹਾਨ ਸਾਹਿਬ ਨੂੰ ਇੱਕ ਸੰਸਥਾ ਨੇ, ਗਿਆਨ ਦਾ ਸਮੁੰਦਰ।
ਵਧੀਆ ਗੱਲ ਹੈ ਜੀ। ਹਾਂਜੀ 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 ਔਰ ਉਹ ਕੱਲ ਜੁੜਨਗੇ, ਉਹ ਥੋੜੀ ਤਬੀਅਤ ਢਿੱਲੀ ਚੱਲ ਰਹੀ ਹੈ। ਉਹਨਾਂ ਨੇ ਮੈਨੂੰ ਸਪੈਸ਼ਲ ਅੱਜ ਫੋਨ ਕੀਤਾ, ਕਹਿੰਦੇ ਸੋਢੀ ਸਾਹਿਬ ਵੀ ਜਿਹੜਾ thank you ਕਰ ਦਿਓ ਮੇਰੇ ਵੱਲੋਂ ਡਾਕਟਰ ਸਾਹਿਬ ਨੂੰ ਵੀ ਤੇ ਸ਼ਰਮਾ ਜੀ ਨੂੰ ਵੀ, ਜਿਹੜਾ ਤੂੰ ਮੁੱਦਾ ਤੁਸੀਂ ਚੱਕਦੇ ਹੋ, ਕਹਿੰਦੇ ਉਹੀ ਮੁੱਦਾ ਕਹਿੰਦੇ ਅਗਲੇ ਦਿਨ ਚੈਨਲ ਚੱਲ ਰਿਹਾ ਹੁੰਦਾ। ਮੈਂ ਕਿਹਾ ਚੌਹਾਨ ਸਾਹਿਬ ਧੰਨਵਾਦ। ਮੈਂ ਕਿਹਾ ਜੀ ਵੀ ਆਪਣਾ ਹਰਜਿੰਦਰ ਜੀ ਜੋ ਮੈਨੂੰ ਕਹਿੰਦੇ ਆ, ਮੈਂ ਕਿਹਾ ਜੀ ਬੜੀ ਨੌਲੇਜ ਹੈ। ਕਹਿੰਦੇ ਹਾਂ ਨੌਲੇਜ ਬੜੀ ਹੈ, ਕਹਿੰਦੇ ਉਹਨਾਂ ਨੂੰ ਕਹੋ ਵੀ ਇਹ ਸਹੀ ਕਹਿੰਦੇ ਆ। ਡਾਕਟਰ ਸਾਹਿਬ ਧਿਆਨ ਨਾਲ ਸੁਣਨਾ, ਉਹਨਾਂ ਨੇ ਤੁਹਾਡੇ ਬਾਰੇ ਕੀ, ਮੈਂ ਤੁਹਾਡੀ ਗੱਲ ਵੀ ਕਰਾਵਾਂਗਾ ਉਹਨਾਂ ਨਾਲ ਸ਼ਾਮੀ। ਉਹਨਾਂ ਨੇ ਕਿਹਾ, ਕਹਿੰਦੇ ਵੀ ਡਾਕਟਰ ਸਾਹਿਬ ਨੇ ਜਿਹੜੇ ਉਹ ਤੁਸੀਂ ਕੇਸ ਯਾਦ ਕਰਾਉਂਦੇ ਹੋ ਐਨਡੀਪੀਐਸ ਬਾਰੇ, ਕਹਿੰਦੇ ਇਹਨਾਂ ਨੂੰ ਬਹੁਤ ਜ਼ਿਆਦਾ ਨੌਲੇਜ ਹੈ, ਇਹ ਕਹਿੰਦੇ ਇਹਨਾਂ ਨੂੰ ਕਹੋ ਜੇ ਇਹ ਮੁੱਦੇ ਤੇ ਜ਼ਿਆਦਾ ਬੋਲਿਆ ਕਰਨ ਤਾਂ ਕਿ ਸਰਕਾਰਾਂ ਦੀਆਂ ਅੱਖਾਂ ਤੇ ਕੰਨ ਖੁੱਲਣ।
ਧੰਨਵਾਦ ਜੀ, ਧੰਨਵਾਦ। ਦੇਖੋ ਆਪਾਂ ਤਾਂ ਕੋਸ਼ਿਸ਼ ਕਰਦੇ ਹਾਂ ਜੀ, ਅੱਜ ਦੇ ਨਹੀਂ, ਆਪਾਂ ਤਾਂ ਕਾਫੀ ਚਿਰ ਦੇ ਯਤਨ ਕਰੀ ਜਾਂਦੇ ਹਾਂ। ਹੋ ਸਕਦਾ ਹੈ ਮਤਲਬ ਸਰਕਾਰਾਂ ਦੇ ਵੱਲੋਂ ਮਾਨਯੋਗ ਹਾਈ ਕੋਰਟ, ਅਸੀਂ ਕੀ ਹੈ ਨਾ ਜੀ, ਜਿਹੜੇ ਐਨ ਡੀ ਪੀ ਐਸ ਦਾ ਅਸੀਂ ਸਾਨੂੰ ਪਤਾ ਲੱਗਿਆ, ਅਸੀਂ ਇੱਕ ਜਸਟਿਸ ਸੀਗੇ ਐਸ ਕੇ ਅਗਰਵਾਲ, ਅੱਜ ਕੱਲ੍ਹ ਉਹ ਮੋਹਾਲੀ ਨੇ, ਅਸੀਂ ਉਹਨਾਂ ਦੇ ਲੈਕਚਰ ਸੁਣਦੇ ਰਹੇ ਹਾਂ।
ਹਾਂਜੀ ਹਾਂਜੀ ਹੂੰ
ਉਹ ਮਤਲਬ ਦੱਸਦੇ ਹੁੰਦੇ ਸਾਨੂੰ ਵੀ ਆਹ ਸਿਸਟਮ ਆ ਹੈ, ਆਹ ਸਿਸਟਮ ਆ ਹੈ।
ਅੱਛਾ ਜੀ
ਉਹ ਅਸੀਂ ਉਹਨਾਂ ਨੂੰ ਆਪਦਾ ਇਹਦੇ ਵਿੱਚ ਮਾਰਗਦਰਸ਼ਕ ਮੰਨਦੇ ਹਾਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਸੇ ਤਰ੍ਹਾਂ ਹੋਰ ਲੋਕਾਂ ਦੇ ਵੀ ਗੱਲ ਪੱਲੇ ਪਵੇ, ਕਿਉਂਕਿ ਜਿਹੜੇ ਇਹ ਜੇ ਕਿਉਂਕਿ ਨਾ ਹੀ ਜਿਹੜਾ ਐਨ ਡੀ ਪੀ ਐਸ ਹੈ ਨਸ਼ੇ ਦੇ ਨਾਂ ਤੇ ਬਦਨਾਮ ਕੀਤਾ ਜਾਂਦਾ ਹੈ, ਤੇ ਉਹਦਾ ਅਸਲੀ ਮਤਲਬ ਮਕਸਦ ਕੀ ਹੈ, ਵਿਰੋਧੀਆਂ ਨੂੰ ਖੂੰਜੇ ਲਾਉਣ ਦਾ ਇੱਕ ਸਾਧਨ ਬਣਾ ਕੇ ਰੱਖਤਾ ਸਮੇਂ ਦੀਆਂ ਸਰਕਾਰਾਂ ਨੇ।
ਜੀ ਜੀ ਜੀ
ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਉਹ ਲੋਕਾਂ ਨਾਲ ਧੱਕਾ ਨਾ ਕਰਨ।
ਡਾਕਟਰ ਸਾਹਿਬ ਤੁਹਾਨੂੰ ਲੱਗਦਾ ਨਹੀਂ ਵੀ ਦੇਖੋ ਆ ਸਹੀ ਗੱਲ ਹੈ, ਲੋਕਾਂ ਨੂੰ ਐਨਡੀਪੀਐਸ ਬਾਰੇ ਇੰਨਾ ਪਤਾ ਵੀ ਨਹੀਂ ਸੀ। ਆਪਾਂ ਦੱਸਦੇ ਹਾਂ, ਮੇਰੇ ਵਕੀਲ ਸਾਹਿਬ ਦੇ ਦੋਸਤ ਨੇ ਪਟਿਆਲੇ ਤੋਂ ਹੀ, ਉਹ ਉਹਨਾਂ ਨੂੰ ਮੈਂ ਵੀਡੀਓ ਭੇਜਿਆ, ਉਹ ਬੜੇ ਖੁਸ਼ ਹੋਏ, ਕਹਿੰਦੇ ਯਾਰ ਵੀ ਇੰਨਾ ਦਾ ਸਾਨੂੰ ਵੀ, ਅਸੀਂ ਵੀ ਬਹਿਸ ਕਰਦੇ ਹਾਂ, ਸਾਨੂੰ ਟਾਈਮ ਲੱਗਦਾ ਹੈ, ਸਾਨੂੰ ਇੱਕ ਦਿਨ ਸਟੱਡੀ ਕਰਨੀ ਪੈਂਦੀ ਹੈ ਵੀ ਇਹ ਬੰਦਾ ਕੌਣ ਵਕੀਲ ਹੈ। ਮੈਂ ਕਿਹਾ ਹਾਂ ਵਕੀਲ ਟਾਈਪ ਹੀ ਹੈ। ਤਾਂ ਉਹ ਉਹ ਵੀ ਉਹ ਤੁਹਾਨੂੰ ਮੈਂ ਨੰਬਰ ਸੈਂਡ ਕਰਾਂਗਾ, ਉਹਨਾਂ ਨਾਲ ਵੀ ਪਲੀਜ਼ ਗੱਲ ਕਰ ਲਿਓ ਇੱਕ ਵਾਰੀ ਮੇਰੇ ਕਹਿਣ ਤੇ।
ਕਰ ਲਾਂਗੇ, ਧੰਨਵਾਦ, ਕੋਈ ਗੱਲ ਨਹੀਂ, ਐਡੇ ਤਾਂ ਆਪਾਂ ਨਹੀਂ ਹਾਂ, ਠੀਕ ਹੈ ਵੀ ਕੋਸ਼ਿਸ਼ ਕਰਦੇ ਹਾਂ।
ਨਹੀਂ ਨਹੀਂ
ਕੋਈ ਆਪਾਂ ਜ਼ਿਆਦਾ ਗਿਆਨ ਤਾਂ ਨਹੀਂ ਹੈ, ਇਹਨਾਂ ਭਾਈਆਂ ਦਾ ਪ੍ਰਤਾਪ ਹੀ ਹੈ।
ਜਿਹੜਾ ਜਿਹੜਾ ਤੁਸੀਂ ਉਹ ਜਿਹੜਾ ਤੁਸੀਂ ਉਹ ਕੱਢ ਕੇ ਲਿਆਂਦਾ ਸੀ ਨਾ ਮਨਮੋਹਨ ਸਿੰਘ ਵਾਲਾ, ਉਹ ਐਨਡੀਪੀਐਸ ਐਕਟ ਹੈ ਨਾ, ਇਹ ਮੈਨੂੰ ਵੀ ਨਹੀਂ ਪਤਾ ਇਸ ਬਾਰੇ।
ਹਾਂਜੀ ਹਾਂਜੀ।
ਉਹ ਉਹ ਸਾਰਾ ਕੁਝ ਉਹਨਾਂ ਨੇ ਸੁਣਿਆ ਉਸ ਦਿਨ। ਉਹ ਕਹਿੰਦੇ ਯਾਰ ਇਹ ਬੰਦਾ ਕਹਿੰਦੇ ਵਾਕਈ ਸਟੱਡੀ ਕਰਦਾ ਹੋਣਾ, ਲਾਸਟ ਨੂੰ ਹੋਣਾ। ਮੈਂ ਕਿਹਾ ਨਹੀਂ, ਇਹ ਤਾਂ ਯਾਰ ਆਮ ਇਹਨਾਂ ਦੀ ਸ਼ਾਪ ਹੈ, ਇਹ ਸਾਡੇ ਪਿਆਰ ਨਾਲ ਜੁੜਦਾ ਨਾਲ।
ਹਾਂ, ਨਹੀਂ ਪਰ ਉਹ ਤੁਹਾਨੂੰ ਦੱਸਿਆ ਤਾਂ ਹੈ ਜੀ, ਮਾਨਯੋਗ ਰਿਟਾਇਰ ਜੱਜ ਜਸਟਿਸ ਐਸ ਕੇ ਅਗਰਵਾਲ ਸਾਹਿਬ ਦੇ ਸਾਰੇ ਪਾਏ ਹੋਏ ਪੂਰਨੇ ਅਸੀਂ। ਉਹਨਾਂ ਮੇਰਾ ਥੋੜਾ ਜਿਹਾ ਇੰਟਰਸਟ ਹੁੰਦਾ, ਮੈਂ ਉਹਨਾਂ ਦੀ ਗੱਲ ਧਿਆਨ ਨਾਲ ਸੁਣਦਾ ਹੁੰਦਾ ਔਰ ਉਹ ਵੀ ਮੇਰੀ ਗੱਲ ਧਿਆਨ ਨਾਲ ਸੁਣਦੇ ਹੁੰਦੇ।
ਵਧੀਆ ਗੱਲ
ਮੈਨੂੰ ਅੱਧਾ ਘੰਟਾ ਦਿੰਦੇ ਸਪੈਸ਼ਲ ਵੀ ਤੂੰ ਯਾਰ ਤੂੰ ਗੱਲਾਂ ਕਰ, ਤੂੰ ਦੱਸ ਕੀ ਗੱਲਬਾਤ ਹੈ, ਕਿਵੇਂ ਹੈ।
ਜੀ
ਉਸ ਤੋਂ ਬਾਅਦ ਫਿਰ ਮੈਂ ਉਹ ਉਹਨਾਂ ਗੱਲਾਂ ਦਾ ਜਵਾਬ ਦਿੰਦੇ ਹੁੰਦੇ, ਮਤਲਬ ਇੱਕ ਡਿਬੇਟ ਜੀ ਬਣ ਜਾਂਦੀ ਹੁੰਦੀ ਸੀ ਜਿਹੜੀ ਬਹੁਤ ਵਧੀਆ ਲੱਗਦੀ ਸੀ।
ਜੀ।
ਠੀਕ ਹੈ ਵੀ ਸਮੇਂ ਦੀਆਂ ਸਰਕਾਰਾਂ ਨੇ ਜਿਹੜੀਆਂ ਉਹ ਮਤਲਬ ਇਸ ਵੱਲ ਧਿਆਨ ਨਹੀਂ ਦਿੰਦੀਆਂ।
ਚਲੋ ਡਾਕਟਰ ਸਾਹਿਬ, ਮੈਂ ਮੈਂ ਵਾਪਸ ਮੁੱਦੇ ਤੇ ਆਉਣਾ, ਮਾਫੀ ਚਾਹੁੰਦਾ। ਆਪਾਂ ਆਪਾਂ ਵਧੀਆ ਆਪਾਂ ਵਧੀਆ ਡਿਬੇਟ ਕਰਨ ਆਉਂਦੇ ਹਾਂ, ਮੈਨੂੰ ਮਜ਼ਾ ਆਉਂਦਾ ਸੱਚੀ ਗੱਲ ਕਰਕੇ। ਤੇ ਹਾਲਾਂਕਿ ਕਈ ਬੰਦੇ ਨਾਰਾਜ਼ ਵੀ ਹੋ ਜਾਂਦੇ ਆ ਵੀ ਪਹਿਲਾਂ ਸਾਨੂੰ ਲੈਂਦੇ ਸੀ ਇਹ ਉਹ। ਤੇ ਚਲੋ ਪਤਾ ਕੀ ਹੁੰਦਾ, ਅਸੀਂ ਚਾਹੁੰਦੇ ਹਾਂ ਵੀ ਸਾਡੇ ਚੈਨਲ ਦੇ ਦਰਸ਼ਕਾਂ ਨੂੰ ਪ੍ਰੋਪਰ ਜਾਣਕਾਰੀ ਸੱਚਾਈ ਪਤਾ ਲੱਗ ਸਕੇ, ਕਿਉਂਕਿ ਮੇਰਾ ਫਰਜ਼ ਬਣਦਾ ਵੀ ਮੈਂ ਸੱਚ ਦਿਖਾਵਾਂ। ਮੈਨੂੰ ਮੈਨੂੰ ਬਹੁਤ ਵਾਰ ਧਮਕੀਆਂ ਮਿਲਦੀਆਂ, ਬਹੁਤ ਜ਼ਿਆਦਾ ਕੁਝ ਹੁੰਦਾ ਹੈ, ਮੈਂ ਤੁਹਾਨੂੰ ਭੇਜ ਸਕਦਾ ਆਪਾਂ।
ਕੋਈ ਨਾ ਜੀ, ਤੇ ਕਿਸੇ ਨੂੰ ਨਾਰਾਜ਼ ਨਾ ਕਰਿਆ ਕਰੋ, ਜੇ ਕੋਈ ਕਹਿੰਦਾ ਹੁੰਦਾ ਤਾਂ ਉਹਦਾ ਜ਼ਰੂਰ ਮਤਲਬ ਹਿੱਸਾ।
ਨਹੀਂ ਨਹੀਂ ਨਹੀਂ, ਮੈਂ ਮੈਂ ਨਾਰਾਜ਼ ਨਹੀਂ ਕਰਦਾ ਡਾਕਟਰ ਸਾਹਿਬ, ਕਿਸੇ ਨੂੰ ਨਾਰਾਜ਼ ਨਹੀਂ ਕਰਦਾ। ਉਹ ਕਈ ਵਾਰ ਨਾ ਮੁੱਦਾ ਇਹੋ ਜਿਹਾ ਹੁੰਦਾ, ਉਹ ਦੇਖਦੇ ਹੈ ਨਹੀਂ ਬੋਲਦੇ।
ਹਾਂ ਹਾਂ ਹਾਂ
ਜਿਵੇਂ ਹੁਣ ਦੇਖੋ, ਮੈਂ ਕਿਸੇ ਹੋਰ ਲਾਈਨ ਤੇ, ਤੁਸੀਂ ਆਉਂਦੇ ਹੋ, ਤੁਹਾਨੂੰ ਮੁੱਦਾ ਪਤਾ ਹੁੰਦਾ ਵੀ ਮੈਂ ਦੇਖ ਰਿਹਾ ਕੀ ਗੱਲ ਹੋ ਰਹੀ ਹੈ।
ਹਾਂ ਹਾਂ ਨਹੀਂ ਠੀਕ ਹੈ।
ਚਲੋ ਮੈਂ ਵਾਪਸ ਆਉਣਾ ਮੁੱਦੇ ਤੇ ਵੀ ਜਿਹੜਾ ਦੇਖੋ ਇਹ ਕੀਤਾ ਹੈ ਸ਼ੋਸ਼ਾ ਪੰਜਾ, ਠੀਕ ਹੈ, ਲੋਕਾਂ ਨੂੰ ਭਗਵੰਤ ਮਾਨ ਸਾਹਿਬ ਨੂੰ ਯਾਦ ਕਰਾਇਆ ਗਿਆ, ਅਸੀਂ ਮੰਨਦੇ ਹਾਂ।
ਹਾਂਜੀ
ਉਹ ਇਹ ਇਹ ਵੀ ਹੈ ਕਿ ਉਹ ਦੂਜੀ ਪਾਰਟੀ ਤੋਂ ਹੈ, ਪਰ ਅਸੀਂ ਮੰਨਦੇ ਹਾਂ ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਹੇ ਆ, ਸਿੱਖਿਆ 'ਚ ਵਧੀਆ ਕਰ ਰਹੇ ਨੇ, ਨੌਕਰੀਆਂ ਵੀ ਦਿੱਤੀਆਂ ਗਈਆਂ ਨੇ। ਪਰ ਇਹ ਦੇਖੋ ਡਾਕਟਰ ਸਾਹਿਬ ਧਿਆਨ ਦੇਣਾ ਜੋ ਮੈਂ ਗੱਲ ਕਹਿ ਰਿਹਾ, ਅੱਜ ਸਿਲੰਡਰ ਪੰਜਾਹ ਰੁਪਏ ਮਹਿੰਗਾ ਹੋ ਗਿਆ, ਦੋ ਦੋ ਰੁਪਏ ਲੀਟਰ ਪੈਟਰੋਲ ਤੇ ਡੀਜ਼ਲ ਮਹਿੰਗਾ ਹੋ ਗਿਆ। ਕੀ ਭਗਵੰਤ ਮਾਨ ਸਾਹਿਬ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ?
ਦੇਖੋ ਜੀ, ਭਗਵੰਤ ਮਾਨ ਸਾਹਿਬ ਨੂੰ ਸੋਚਣ, ਭਗਵੰਤ ਮਾਨ ਸਾਹਿਬ ਤਾਂ ਸੋਚਣਗੇ, ਪਰ ਇਹ ਤਾਂ ਸੈਂਟਰ ਨਾਲ ਸੰਬੰਧਿਤ ਮਸਲਾ ਆ ਗਿਆ ਨਾ ਜੀ।
ਨਹੀਂ, ਇਹ ਮੈਂ ਮੰਨਦਾ ਮੈਂ ਮੰਨਦਾ ਦੇਖੋ ਪਿੱਛੇ ਹਰਿਆਣਾ ਸਰਕਾਰ ਨੇ ਦੋ ਸਾਲ ਪਹਿਲਾਂ ਸਿਲੰਡਰ ਸਾਢੇ ਪੰਜ ਸੌ ਕਿਵੇਂ ਵੇਚਿਆ, ਜਦਕਿ ਸਿਲੰਡਰ ਰੇਟ ਅੱਜ ਗਿਆਰਾਂ ਸੌ ਰੁਪਏ, ਉਹ ਵੀ ਤਾਂ ਵੇਚ ਰਹੇ ਸੀ ਨਾ
ਹਾਂਜੀ, ਦੇਖੋ ਜਿੰਨਾ ਵੀ ਸੰਭਵ ਹੋਇਆ ਕੋਈ ਕਿਸੇ ਪਾਸਿਓਂ ਰਿਲੀਫ ਮਿਲਦਾ ਹੋਇਆ ਤਾਂ ਰਿਲੀਫ ਵਾਲੇ ਪਾਸੇ ਜ਼ਰੂਰ ਧਿਆਨ ਦੇਣਗੇ। ਕਿਉਂਕਿ ਗੱਲ ਕਰ ਥੋੜੀ ਜਿਹੀ ਦੇਸ਼ ਦੀ ਜਿਹੜੀ ਆਪਣੇ ਸਟੇਟ ਦੀ ਆ ਉਹ ਮਾਲੀ ਹਾਲਤ ਥੋੜੀ ਜਿਹੀ ਪਤਲੀ ਹੈ, ਕਿਉਂ ਇਸੇ ਕਾਰਨ ਹੀ ਉਹ ਬੀਬੀਆਂ ਵਾਲਾ ਗਿਆਰਾਂ ਸੌ ਰੁਪਇਆ ਉਹ ਰੁਕਿਆ ਪਿਆ, ਤੇ ਜਿਹੜਾ ਇਹ ਹੈ ਮਤਲਬ ਜਦੋਂ ਵੀ ਗੱਡੀ ਲੀਹ ਤੇ ਚੜ ਗਈ।
ਜੀ। ਮੈਂ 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 ਦੱਸ ਦੇਣਾ, ਉਹ ਸਾਬਕਾ ਕੌਂਸਲ ਨਾਮ ਵੀ ਵਿਜੇ ਕੁਮਾਰ ਹੈ, ਵਿਜੇ ਜੀ ਆ ਗਏ, ਮੈਂ ਤਾਂ ਦੱਸ ਰਿਹਾ। ਦੇਖੋ ਇੱਕ ਵਧੀਆ ਲੀਹ ਕੀਤੀ ਗਈ, ਜੋ ਉਹਨਾਂ ਨੇ ਇੱਕ ਸਟਾਰਟਿੰਗ ਕੀਤੀ ਹੈ, ਤੁਹਾਨੂੰ ਕੀ ਲੱਗਦਾ ਵੀ ਉਹਨਾਂ ਦੀ ਗੱਲ ਚ ਸੁਣ ਲੈਣ? ਦੇਖੋ ਔਰਤਾਂ ਨੂੰ ਇੱਕ ਕੀ ਕਿਹਾ ਗਿਆ ਸੀ ਚੋਣਾਂ ਜਿੱਤਣ ਤੋਂ ਪਹਿਲਾਂ ਵੀ ਇਹ ਦੇਵਾਂਗੇ, ਇਹ ਤੁਹਾਨੂੰ ਲੱਗਦਾ ਨਹੀਂ ਦੇਣੇ ਚਾਹੀਦੇ ਨੇ? ਅਸੀਂ ਬਹੁਤ ਸਵਾਲ, ਪਤਾ ਮੈਂ ਕਿਉਂ, ਇੱਕ ਮਿੰਟ ਸੁਣੋ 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 ਮੈਂ ਕਿਉਂ ਕਹਿ ਰਿਹਾ, ਕਿਉਂਕਿ ਹਰਪਾਲ ਚੀਮਾ ਜੀ ਨਾਲ ਛੇ ਮਹੀਨੇ ਪਹਿਲਾਂ ਮੇਰੀ ਗੱਲ ਹੋਈ ਸੀ ਇਸੇ ਚੈਨਲ 'ਚ, ਇਸੇ ਸਟੂਡੀਓ 'ਚ।
ਨਹੀਂ ਦੇਣੇ ਚਾਹੀਦੇ ਨੇ ਜੀ, ਦੇਖੋ ਦੇਣੇ ਚਾਹੀਦੇ ਨੇ।
ਉਹਨਾਂ ਨੇ ਕਿਹਾ ਸੀ ਅਸੀਂ ਟੀਮ ਬਣਾਤੀ ਤੇ ਅਸੀਂ ਕਹਿੰਦੇ ਇਹ ਇੱਕ ਦੋ ਹਫ਼ਤੇ ਫਾਈਲਾਂ ਮੰਗਵਾਉਣੀਆਂ, ਅਸੀਂ ਸ਼ੁਰੂ ਕਰ ਦਾਂਗੇ, ਸਾਡੇ ਕੋਲ ਸਾਰਾ ਡਾਟਾ ਆ ਗਿਆ। ਉਹ ਸਰ ਛੇ ਮਹੀਨੇ ਆਈ ਹੁੰਦੇ ਨਾ, ਮੈਨੂੰ ਗੁੱਸਾ ਆਉਂਦਾ ਫਿਰ।
ਉਹ ਫਿਰ ਉਹ ਤਾਂ ਉਹ ਸਿੱਟ ਵਾਲੀ ਗੱਲ ਹੋ ਗਈ, ਉਹ ਤਾਂ ਸਿੱਟ ਸਿੱਟ ਖੇਡਣ ਲੱਗ ਜਾਂਦੇ ਨੇ।
ਨਹੀਂ, ਹਾਂ, ਇਹ
ਮਤਲਬ ਕੋਈ ਗੱਲ ਨਹੀਂ, ਜਲਦੀ ਕੰਮ ਇਹ ਹੋਊਗਾ। ਕੋਸ਼ਿਸ਼ ਕਰ ਰਹੇ ਹੈ ਵੀ ਹਾਲਾਤ ਨੇ ਜਿਹੜੇ ਮਾਲੀ ਹਾਲਾਤ ਨੇ, ਕਿਉਂਕਿ ਪਹਿਲੀਆਂ ਸਰਕਾਰਾਂ ਹਾਲਾਤ ਹੀ ਇੰਨੇ ਮਾੜੇ ਕਰ ਗਈਆਂ ਦੇਸ਼ ਦੇ ਕਰ ਹੈ।
ਡਾਕਟਰ ਸਾਹਿਬ ਮੰਨਦੇ ਹਾਂ ਮੰਨਦੇ ਹਾਂ, ਹੁਣ ਜੇ ਆਪਾਂ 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 ਹੀ ਕਹੀਏ,
ਹਾਂ ਵੀ ਹੁਣ ਵੀ ਮਤਲਬ ਬੀਬੀਆਂ ਹਿੰਮਤ ਨਾ ਹਾਰਨ, ਯਤਨ ਜਾਰੀ ਨੇ, ਬੀਬੀਆਂ ਵੀ ਮਾੜਾ ਜਿਹਾ ਥੋੜਾ ਜਿਹਾ ਇੰਤਜ਼ਾਰ ਕਰਨ ਤਾਂ ਮਸਲਾ ਜ਼ਰੂਰ ਹੱਲ।
ਪਤਾ ਕਿਉਂ ਡਾਕਟਰ ਸਾਹਿਬ, ਦੇਖੋ ਪਤਾ ਕੀ ਹੁੰਦਾ, ਤੁਸੀਂ ਨੜਿਨਵੇਂ ਕੰਮ ਚੰਗੇ ਕਰ ਲਓ, ਇੱਕ ਕੰਮ ਬੰਦੇ ਨੂੰ ਲੈ ਡੁੱਬਦਾ ਤੇ ਸਰਕਾਰ ਦਾ ਇੱਕ ਸਾਲ ਰਹਿ ਗਿਆ, ਕਿਤੇ ਇਹੀ ਮੁੱਦਾ ਸਰਕਾਰ ਨੂੰ ਲੈ ਨਾ ਡੁੱਬੇ।
ਹਾਂ ਹਾਂ ਨਹੀਂ, ਇਹ ਤਾਂ ਗੱਲ ਹੈ ਹੀ ਜੀ। ਫਿਰ ਦੇਖੋ ਵਾਅਦਾ ਕੀਤਾ ਜੇ ਪੂਰਾ ਨਾ ਹੋਇਆ ਫਿਰ ਲੈ ਡੁੱਬਣ ਵਾਲੀ ਗੱਲ ਹੈਗੀ, ਇਹ ਤਾਂ ਕੋਈ ਦੋ ਰਾਵਾਂ ਨਹੀਂ ਹਨਾ। ਗੱਲ ਕਰ ਵੀ ਯਤਨ ਜਾਰੀ ਨੇ, ਕੁਛ ਨਾ ਕੁਛ ਤਾਂ ਜ਼ਰੂਰ ਦੇਣਾ ਚਾਹੀਦਾ, ਚਲੋ ਵੱਧ ਜਾਂ ਘੱਟ ਕਈ ਵਾਰੀ ਇਸ ਲੋਟ ਵੀ ਹੋ ਜਾਂਦਾ ਹੁੰਦਾ।
ਹੂੰ
ਥੋੜਾ ਜਿਹਾ ਲੇਟ ਤਾਂ ਨਹੀਂ ਹਜੇ ਹੋਏ, ਲੇਟ ਚਾਰ ਸਾਲ, ਕਿਉਂਕਿ ਪਿਛਲੀਆਂ ਸਰਕਾਰਾਂ ਤਾਂ ਪਿਛਲੇ ਛੇ ਮਹੀਨੇ ਹੀ ਕੰਮ ਕਰਦੀਆਂ ਹੁੰਦੀਆਂ, ਹੁਣ ਇਹ ਸਰਕਾਰਾਂ ਕੰਮ ਕਰਨਗੀਆਂ।
ਜੀ ਜੀ
ਹੋ ਸਕਦਾ ਕਿ ਅਗਲੇ ਬਜਟ 'ਚ ਜਾਂ ਬਜਟ ਤੋਂ ਪਹਿਲਾਂ ਕੋਈ ਇਸ ਤਰ੍ਹਾਂ ਦੀ ਜਿਹੜੀ ਸ਼ੁਭ ਸਮਾਚਾਰ ਹੈ ਉਹ ਬੀਬੀਆਂ ਨੂੰ ਸੁਣਨ ਨੂੰ ਮਿਲੇ ਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਮ੍ਹਾਂ ਹੋ ਜਾਣ। ਤੇ ਪ੍ਰਮਾਤਮਾ ਅੱਗੇ ਵੀ ਇਹ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਕੋਈ ਇਹੀ ਜਿਹੀ ਖੇਡ ਖੇਡ ਜਿੱਕੋ ਪੰਜਾਬ ਸਰਕਾਰ ਦਾ ਖਜ਼ਾਨਾ ਭਰੇ ਤੇ ਬੀਬੀਆਂ ਦੇ ਜਿਹੜਾ ਗਿਆਰਾਂ ਗਿਆਰਾਂ ਸੌ ਰੁਪਏ ਦਾ ਵਾਅਦਾ ਕੀਤਾ ਹੋਇਆ ਉਹਨੂੰ ਜਲਦੀ ਪੂਰਾ ਕਰੇ।
ਹਾਂ ਜੀ। ਚਲੋ ਰਜਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਤਾਂ thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਜੀ, ਸਾਡੇ ਨਾਲ ਅਕਸਰ ਜੁੜਦੇ ਨੇ, ਸਾਡੇ ਸਹਿਯੋਗੀ ਵੀ ਹੈ ਜ਼ਿਆਦਾ ਤੇ ਪੱਤਰਕਾਰ ਵੀ ਹੈਗੇ ਨੇ। ਪਰ ਜਿਹੜਾ ਸਾਡਾ ਅੱਜ ਦਾ ਮਸਲਾ ਸੀ ਕਿ ਇੱਕ ਬਠਿੰਡੇ ਦੇ ਵਿੱਚ ਵਿਜੇ ਕੁਮਾਰ ਸਾਬਕਾ ਕੌਂਸਲਰ ਜੋ ਕਿ ਅਕਾਲੀ ਦਲ ਤੋਂ ਨੇ, ਉਹਨਾਂ ਨੇ ਇੱਕ ਬਹੁਤ ਤਰੀਕੇ ਆਪਣੇ ਨਾਲ ਮਜ਼ਾਕ ਕੀਤਾ। ਹਾਲਾਂਕਿ ਮਜ਼ਾਕ ਦਾ ਮੈਸੇਜ ਦੇਣਾ ਸੀ ਭਗਵੰਤ ਮਾਨ ਸਰਕਾਰ ਨੂੰ, ਕਿਉਂਕਿ ਸਰਕਾਰ ਨੇ ਚੋਣਾਂ ਜਿੱਤਣ ਤੋਂ ਪਹਿਲਾਂ ਇਹ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਵੀ ਅਸੀਂ ਗਿਆਰਾਂ ਗਿਆਰਾਂ ਸੌ ਰੁਪਏ ਔਰਤਾਂ ਨੂੰ ਦੇਵਾਂਗੇ। ਹਾਲਾਂਕਿ ਚਾਰ ਸਾਲ ਖਤਮ ਹੋ ਗਏ, ਨਹੀਂ ਦਿੱਤੇ ਗਏ। ਉਹਨਾਂ ਨੇ ਫਿਰ ਕੀ ਕੀਤਾ, ਨਕਲੀ ਨੋਟਾਂ ਦੀਆਂ ਗੱਥੀਆਂ ਲੈ ਕੇ ਉਹ ਬਾਜ਼ਾਰ 'ਚ ਪਹੁੰਚ ਗਏ, ਜਨਾਨੀਆਂ ਦਿੱਤੇ ਗਏ। ਜਦੋਂ ਜਨਾਨੀਆਂ ਨੇ ਦੇਖਿਆ ਵੀ ਇਹ ਨੋਟ ਨਕਲੀ ਨੇ, ਤਾਂ ਵੀ ਉਹਨਾਂ ਨੇ ਕਿਹਾ, ਉਹਨਾਂ ਨੇ ਬਹੁਤ ਵਧੀਆ ਜਵਾਬ ਦਿੱਤਾ, ਕਹਿੰਦੇ ਜਿਵੇਂ ਭਗਵੰਤ ਮਾਨ ਜੀ ਦੇ ਵਾਅਦੇ ਨਕਲੀ ਨੇ, ਐਦਾਂ ਮੇਰੇ ਨੋਟ ਨਕਲੀ ਨੇ। ਫਿਰ ਉਹਨਾਂ ਨੇ ਬੇਨਤੀ ਵੀ ਕੀਤੀ, ਕਹਿੰਦੇ ਵੀ ਕਿਤੇ ਵਿਜੀਲੈਂਸ ਨੂੰ ਕਹਿ ਕੇ ਮੇਰੇ ਘਰ ਰੇਡ ਨਾ ਪਾ ਦਿਓ, ਇਹ ਨਕਲੀ ਨੋਟ ਨੇ। ਚਲੋ ਦੋਸਤੋ, ਖੈਰ ਹੈ ਕਿ ਦੋ ਮਿੰਟ ਦੀ ਔਰਤਾਂ ਨੂੰ ਖੁਸ਼ੀ ਮਿਲੀ, ਚਾਹੇ ਉਹ ਬਾਅਦ ਚੋਂ ਥੋੜ੍ਹੀ ਤਕਲੀਫ ਵੀ ਹੋਈ ਕਿ ਨਕਲੀ ਨੋਟ ਹੈ, ਪਰ ਇੱਕ ਵਿਅਕਤੀ ਨੇ ਬਹੁਤ ਵਧੀਆ ਮੈਸੇਜ ਦਿੱਤਾ ਭਗਵੰਤ ਮਾਨ ਸਰਕਾਰ ਨੂੰ। ਅਸੀਂ ਦੇ ਸੋਚਦੇ ਹਾਂ, ਇਹੀ ਗੁਜ਼ਾਰਿਸ਼ ਕਰਾਂਗੇ ਕਿ ਜੇਕਰ ਇਹ ਖਬਰ ਸਾਡੀ ਭਗਵੰਤ ਮਾਨ ਜਾਂ ਆਪ ਪਾਰਟੀ ਦਾ ਕੋਈ ਨੁਮਾਇੰਦਾ ਦੇਖ ਰਿਹਾ, ਤਾਂ ਫਿਰ ਇਹ ਮੈਸੇਜ ਅੱਗੇ ਵੀ ਜਾਏਗਾ। ਤੇ ਅਸੀਂ ਚਾਹੁੰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ, ਭਗਵੰਤ ਮਾਨ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਪਰ ਜਿਹੜੀਆਂ ਥੋੜ੍ਹੀਆਂ ਗਰੰਟੀਆਂ ਰਹਿ ਗਈਆਂ ਉਹ ਜਲਦੀਆਂ ਪੂਰੀਆਂ ਕਰ ਦਿਓ, ਕਿਉਂਕਿ ਸਾਲ ਦਾ ਸਮੇਂ ਰਹਿ ਗਿਆ, ਨਹੀਂ ਤਾਂ ਫਿਰ ਬਾਨਵੇਂ ਸੀਟਾਂ ਸਮਰਥਨ ਜੇ ਦੇ ਸਕਦੇ ਆ ਨਾ ਲੋਕ, ਤੁਹਾਨੂੰ ਤਾਜ ਤੇ ਬਿਠਾ ਸਕਦੇ ਨੇ। ਫਿਰ ਇਹ ਪੰਜਾਬ ਹੈ, ਲੋਕ ਨਾ ਹੀਰੋ ਤੋਂ ਮਿੰਟ ਲਾਉਂਦੇ ਜ਼ੀਰੋ ਬਣਾਉਣ ਨੂੰ, ਕਿਤੇ ਉਹ ਟਾਈਮ ਨਾ ਆ ਜਾਏ। ਸੋ ਦੋਸਤੋ, ਇਹ ਸਾਡਾ ਅੱਜ ਦਾ ਮੁੱਦਾ ਜੀ ਸ਼ਾਮ ਦਾ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ, ਉਦ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ ਦੋਸਤੋ।